ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਣ ਦੇਖੋ, ਤੇਈ ਦਿਨ ਹੋ ਗਏ ਆ ਖਾਲਸਾ ਏਡ ਦੀਆਂ ਟੀਮਾਂ ਪੰਜਾਬ ਦੇ ਵਿੱਚ ਜ਼ਮੀਨ ਪੱਧਰੀਆਂ ਕਰਦੀਆਂ ਨੂੰ। ਬਹੁਤ ਜ਼ਮੀਨ ਪੱਧਰੀ ਜਾਂ ਹੋਈ ਗਈ ਆ, ਹੋਰ ਵੀ ਕਰਨੀ ਆ। ਦੂਜੇ ਪਾਸੇ ਮੱਝਾਂ ਵੰਡੀਆਂ ਗਈਆਂ, ਤੀਜੇ ਪਾਸੇ ਘਰ ਜਿਹੜੇ ਬਣਨੇ ਉਹ ਵੀ ਸ਼ੁਰੂ ਹੋ ਗਏ। ਪਹਿਲਾਂ ਜਿਹੜੇ ਗ੍ਰੰਥੀ ਸਿੰਘਾਂ ਦੇ ਪਿੰਡਾਂ ਵਿੱਚ ਬਹੁਤ ਢਹਿ ਗਏ ਆ, ਉਹ ਵੀ ਸ਼ੁਰੂ, ਤੇ ਹੋਰ ਵੀ ਬਹੁਤ ਘਰ ਸ਼ੁਰੂ ਹੋਣੇ। ਤੇ ਚੌਥੇ ਪਾਸੇ ਡੀਜ਼ਲ, ਦੋ ਦਿਨ ਦੇ ਵਿੱਚ ਖਾਲਸਾ ਟੀਮਾਂ ਨੇ ਰੈਕੋਰਡ ਬ੍ਰੇਕਿੰਗ ਸੰਤਾਲੀ ਲੱਖ ਰੁਪਏ ਦਾ ਲਗਭਗ ਡੀਜ਼ਲ ਡਿਸਟ੍ਰੀਬਿਊਟ ਕੀਤਾ ਦੋ ਦਿਨਾਂ ਦੇ ਵਿੱਚ। ਇਹ ਸਾਰਾ ਕੁਝ ਤੁਹਾਡੇ ਕਰਕੇ ਹੋ ਰਿਹਾ। ਸਾਨੂੰ ਬਹੁਤ ਹੀ ਦਾਨ ਦਿੱਤਾ ਦੁਨੀਆ ਵਿੱਚੋਂ, ਅਸੀਂ ਇਹ ਨਹੀਂ ਕਹਿ ਰਹੇ ਨਹੀਂ ਦਿੱਤਾ। ਸਾਨੂੰ ਇਹ ਨਾ ਤੁਹਾਡੇ ਕੋਲ ਮੰਗਣ ਆਏ ਹੋਰ, ਕਿਉਂਕਿ ਪੈਸੇ ਇਕੱਠੇ ਕਰਨੇ ਸੰਗਤ ਜੀ ਬਹੁਤ ਸੌਖੇ ਆ, ਪੈਸੇ ਚੰਗੀ ਤਰ੍ਹਾਂ ਖਰਚਣੇ ਬਹੁਤ ਔਖੇ। ਤੁਸੀਂ ਜੋ ਸਾਡੇ ਉੱਪਰ ਜ਼ਿੰਮੇਵਾਰੀ ਦਿੱਤੀ ਆ, ਅਸੀਂ ਕੋਸ਼ਿਸ਼ ਕਰਦੇ ਨਿਭਾਈਏ। ਤੁਹਾਨੂੰ ਅਸੀਂ ਹਰ ਮਹੀਨੇ ਦੋ ਤਿੰਨ ਹਫ਼ਤਿਆਂ ਰਿਪੋਰਟ ਦਈਏ। ਸੋ ਸਾਡੇ ਵੱਲੋਂ ਅਸੀਂ ਇਹੀ ਸਾਡੀ ਇੱਕ ਆਸ ਆ, ਜਿਹੜੀ ਪੰਜਾਬ ਦੀ ਸੰਗਤ ਆ, ਜਿਹੜੇ ਮਰਜ਼ੀ ਬੈਕਗ੍ਰਾਉਂਡ ਵਿੱਚ, ਜਾਤ ਪਾਤ ਨਾ ਕੁਛ ਨਹੀਂ ਸਾਨੂੰ ਦਿਸਦਾ, ਸਾਨੂੰ ਬਸ ਉਹੀ ਦਿਸਦੇ ਜਿਹੜੇ ਪੰਜਾਬ ਦੇ ਹੜ੍ਹਾਂ 'ਚ ਫਸੇ ਹੋ ਆ। ਜਿੱਦਾਂ ਅਸੀਂ ਮੋਹਰੇ ਹੋ ਕੇ ਡਟ ਕੇ ਸੇਵਾ ਕਰ ਰਹੇ ਹਾਂ। ਇੱਕ ਮੈਂ ਜਿਹੜੀ ਸੰਗਤ ਜਿਹੜੀ ਆ ਪਿੰਡਾਂ ਦੇ ਵਿੱਚ ਸੰਗਤ ਆ, ਜਿਹੜੇ ਭਈ ਸਾਡੇ ਨਿੱਕੇ ਨਿੱਕੇ ਸੇਵਾ ਦੇ ਜਥੇ ਆ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਪਿੰਡਾਂ ਦੇ ਜਥਿਆਂ ਨੇ ਬਹੁਤ ਹੀ ਸੇਵਾ ਕਰ ਰਹੇ, ਸਾਡੇ ਨਾਲ ਰਲ ਮਿਲ ਕੇ ਕਰ ਰਹੇ, ਦੂਜਿਆਂ ਨੂੰ ਵੀ ਰਲ ਮਿਲ ਕੇ ਕਰ ਰਹੇ। ਤੁਸੀਂ ਚੜ੍ਹਦੀ ਕਲਾ ਰਵੋ ਤੇ ਜਿਹੜੀ ਸੰਗਤ ਸਾਨੂੰ ਸਪੋਰਟ ਕਰਦੀ ਹੈ ਸਾਰੀ ਦੁਨੀਆ ਵਿੱਚ, ਬਹੁਤ ਧੰਨਵਾਦ। ਤੁਹਾਡੇ ਤੋਂ ਬਗੈਰ ਅਸੀਂ ਕੁਛ ਨਹੀਂ ਗੇ। ਤੇ ਜਿਹੜੇ ਸਾਡੇ ਸੇਵਾਦਾਰ ਇਸ ਵੇਲੇ ਦਿਨ ਦਿਹਾੜੀ ਲੱਗੇ ਹੋ ਪਿਛਲੇ ਦੋ ਮਹੀਨੇ ਤੋਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਰੀੜ੍ਹ ਦੀ ਹੱਡੀ ਆ, ਤੁਸੀਂ ਸਾਡੇ ਹੀਰੋ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।